ਆ ਅਮੀਰ ਦੀ ਵੀਡੀਓ ਨੂੰ ਤਾਂ ਤੁਸੀਂ ਬਹੁਤ ਹੀ ਜ਼ਿਆਦਾ ਲਾਈਕ ਕਰਦੇ ਹੋ, ਆ ਗਰੀਬ ਦੀ ਵੀਡੀਓ ਵੀ ਹੁਣ ਐਂਡ ਤੱਕ ਜ਼ਰੂਰ ਦੇਖ ਕੇ ਜਾਇਓ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਬਹੁਤ ਸਾਰੇ ਪੰਜਾਬੀ ਵਿਦੇਸ਼ਾਂ 'ਚ ਜਾ ਰਹੇ ਨੇ। ਭਾਵੇਂ ਲੋਕ ਕਹਿੰਦੇ ਆ ਕਿ ਵਿਦੇਸ਼ 'ਚ ਹੁਣ ਕੰਮ ਨਹੀਂ ਮਿਲਦਾ ਪਿਆ, ਪਰ ਫਿਰ ਵੀ ਸਾਡੇ ਪੰਜਾਬੀਆਂ 'ਚ ਵਿਦੇਸ਼ ਜਾਣ ਦਾ ਕਰੇਜ਼ ਬਹੁਤ ਹੀ ਜ਼ਿਆਦਾ ਹੈ। ਹਾਲ ਹੀ ਵਿੱਚ ਆ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖੋਗੇ ਕਿ ਇੱਕ ਗਰੀਬ ਫੈਮਿਲੀ ਏ, ਜਿਨ੍ਹਾਂ ਦੀ ਇੱਕ ਕੁੜੀ ਕੈਨੇਡਾ ਚੱਲੀ ਏ। ਪੂਰਾ ਹੀ ਟੱਬਰ ਰੋਂਦਾ ਪਿਆ ਏ। ਇਹ ਕੁੜੀ ਦੀ ਛੋਟੀ ਭੈਣ ਉਸਦੇ ਗਲ ਲਾ ਕੇ ਦੇਖੋ ਕਿਵੇਂ ਰੋਂਦੀ ਪਈ ਏ। ਯਾਰ, ਉਹ ਬੱਚਿਆਂ ਨੂੰ ਵਿਦੇਸ਼ ਭੇਜਣਾ ਕਿਹੜਾ ਸੌਖਾ ਏ? ਪਹਿਲਾਂ ਤਾਂ ਲੱਖਾਂ ਰੁਪਏ ਲਾਏ ਜਾਂਦੇ ਨੇ ਤੇ ਫਿਰ ਹਮੇਸ਼ਾ ਦਿਲ ਡਰਦਾ ਰਹਿੰਦਾ ਹੈ ਕਿ ਸਾਡਾ ਬੱਚਾ ਬਾਹਰ ਠੀਕ ਏ ਜਾਂ ਨਹੀਂ। ਤੁਸੀਂ ਇਸ ਵੀਡੀਓ 'ਚ ਸਾਫ਼-ਸਾਫ਼ ਦੇਖ ਸਕਦੇ ਹੋ ਕਿ ਪੂਰੀ ਹੀ ਫੈਮਿਲੀ ਰੋਂਦੀ ਪਈ ਏ। ਕੁੜੀ ਦਾ ਬਾਪੂ ਵੀ ਰੋ ਰਿਹਾ ਏ, ਉਸ ਦੀ ਮਾਂ ਤੇ ਆਂਢ ਗੁਆਂਢ ਦੇ ਸਾਰੇ ਹੀ ਰੋ ਰਹੇ ਆ। ਕੁੜੀ ਦੇ ਹੱਥ ਵਿੱਚ ਪੈਸੇ ਦਿੱਤੇ ਹੋਏ ਆ ਕਿ ਲੈ ਪੁੱਤ, ਤੇਰੇ ਕੰਮ ਆਉਣਗੇ। ਯਾਰ, ਉਹ ਸਾਡੇ ਪੰਜਾਬੀ ਕਰਨ ਵੀ ਕੀ? ਇੱਧਰ ਵੀ ਕਿੰਨੀਆਂ ਕੁ ਜੌਬਸ ਮਿਲਦੀਆਂ ਪਈਆਂ ਨੇ। ਇਸੇ ਕਰਕੇ ਹੀ ਡਿਸੀਜਨ ਲੈ ਲੈਂਦੇ ਨੇ, ਔਖੇ ਸੌਖੇ ਹੋ ਕੇ ਬੱਚਿਆਂ ਨੂੰ ਬਾਹਰ ਭੇਜ ਦਿੰਦੇ ਆ। ਸੋ ਆਪਾਂ ਰੱਬ ਅੱਗੇ ਇਹੀ ਅਰਦਾਸ ਕਰਦੇ ਆ ਕਿ ਇਹ ਭੈਣ ਬਾਹਰ ਜਾ ਕੇ ਖੁਸ਼ ਰਵੇ। ਸੋ ਤੁਸੀਂ ਵੀ ਕਮੈਂਟਾਂ 'ਚ ਇਸ ਭੈਣ ਦੇ ਲਈ ਅਰਦਾਸ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿੱਥੇ ਰਹਿੰਦੇ ਹੋ, ਕਿ ਤੁਸੀਂ ਵੀ ਵਿਦੇਸ਼ ਜਾਣਾ ਚਾਹੁੰਦੇ ਹੋ। ਵੱਧ ਤੋਂ ਵੱਧ ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।